ਮੇਰਾ ਹਾਲ ਵਾ।
ਕੀ ਹੋ ਗਿਆ ਵਾ? ਨੀਂਦ ਕਿਉਂ ਨਹੀਂ ਆਉਂਦੀ? ਸਭ ਕੁਝ ਤਾਂ ਵਧੀਆ ਵਾ।
ਵਧੀਆ ਨਹੀਂ ਨਾ ਸਭ ਕੁਝ।
ਕਿਉਂ?
ਕਪੱਤ ਪਿਆ ਵਾ ਸੋਨੇ ਤੋਂ।
ਹਾਂ।
ਤੂੰ ਏਦਾਂ ਕਰ, ਜਿੰਨਾ ਸੋਨਾ ਉਹਦੇ ਕੋਲ ਆ ਨਾ ਵੱਡੀ ਕੋਲ ਹੈਗਾ ਨਾ, ਤੈਨੂੰ ਪਤਾ ਵਾ ਜਿੰਨਾ ਵੀ ਆ 2 ਤੋਲੇ।
ਸੰਦੀਪ ਨੂੰ ਪਾਇਆ ਜਿਹੜਾ।
ਸੰਦੀਪ ਨੂੰ ਅਸੀਂ ਪਾਇਆ ਵੱਡੀ ਨੂੰ। ਤੇ ਉਹਨੂੰ ਕਹਿ ਵੀ ਉਹਦੇ ਕੋਲ ਲੈ ਕੇ ਨਾ ਉਹਦਾ ਅੱਧ ਕਰਕੇ ਤੇ ਇਹਨੂੰ ਨਿਕਲ।
ਤੁਹਾਡੇ ਕੋਲ ਸੂਟ ਮੰਗੇ ਸੀ, ਉਹ ਲਿਆ ਕੇ ਨਹੀਂ ਦਿੱਤੇ ਗਏ। ਮੈਂ ਆਪਣਾ ਸੋਨਾ ਤਾਂ ਨਹੀਂ ਦੇਣਾ, ਜੋ ਮਰਜ਼ੀ ਕਰ ਲਓ ਤੁਸੀਂ।
ਸੰਦੀਪ, ਘਰ ਚੋਂ ਨਾ ਕਪੱਤ ਖਤਮ ਕਰੀਦਾ ਵਾ, ਏਦਾਂ ਦੀ ਗੱਲਾਂ ਨਹੀਂ ਕਰੀਦੀਆਂ ਹੁੰਦੀਆਂ।
ਸੋਨਾ ਤੇ ਅੱਗੇ ਨਹੀਂ ਬਣ ਡਿਆ, ਤੁਹਾਨੂੰ ਵੀ ਪਤਾ ਕਿੰਨਾ ਮਹਿੰਗਾ ਹੋ ਗਿਆ ਵਾ, ਤੇ ਕਿੱਥੋਂ ਬਣਾ ਕੇ ਦੇਣਾ ਤੁਸੀਂ?
ਅਸੀਂ ਦੇਣਾ ਵਾ।
ਤੁਸੀਂ ਇਦਾਂ ਕਹਿ ਦੇਣਾ ਵਾ, ਬਾਅਦ ਚ ਲਾਰੇ ਲਾ ਛੱਡਣੇ, ਕੋਈ ਗੱਲ ਨਹੀਂ।
ਉਹ ਦਲਜੀਤ, ਹਾਂ ਗੱਲ ਕਰਕੇ ਰਿਸ਼ਤੇਦਾਰਾਂ 'ਚ ਬੇਇੱਜ਼ਤੀ ਕਰਾਉਣੀ ਆ। ਚੱਲ ਕੋਈ ਨਹੀਂ, ਕੋਈ ਹੱਲ ਲੱਭ ਲੈਨੇ ਫਿਰ।
ਵੇਖ ਲਓ ਡੈਡੀ, ਜਿੱਦਾਂ ਵੀ ਕਰਨਾ ਤੁਸੀਂ ਫਿਰ।
ਆਹੋ, ਚੱਲ ਕੋਈ ਨਹੀਂ, ਆਪਣਾ ਕਰ ਤੂੰ ਕੰਮ।
ਮੈਂ ਤੇ ਤਿਆਰ ਹੋ ਕੇ ਬੈਠੀ ਆ, ਪਤਾ ਨਹੀਂ ਕਿੱਥੇ ਚਲੇ ਗਏ ਆ।
ਹੋ ਗਈ ਆ ਰੁਪਿੰਦਰ ਤਿਆਰ?
ਹਾਂਜੀ, ਮੈਂ ਤੇ ਤਿਆਰ ਹੋ ਗਈ ਆ।
ਤੇ ਚੱਲੀਏ ਫਿਰ?
ਚਲੋ ਫਿਰ।
ਚੱਲ ਫਿਰ ਉਹ ਪਹਿਲੇ ਪੱਤੇ ਜਿਹੜੇ ਆ ਨਾ, ਉਹ ਲੈ ਲਈ ਨਾਲ। ਉਦੋਂ ਡਾਕਟਰ ਕਹਿੰਦਾ ਸੀ ਵੀ ਨਾਲ ਲੈ ਆਇਓ ਇਹ।
ਨਹੀਂ, ਕੋਈ ਨਹੀਂ, ਉਹ ਮੈਂ ਲੈ ਲੈਣੀ ਆ।
ਤੇ ਉਹ ਜਿਹੜੀ ਪਰਚੀ ਜੀ ਆ, ਉਹ ਵੀ ਲੈ ਲਾ।
ਕੋਈ ਨਹੀਂ।
ਠੀਕ ਆ।
ਤੇ ਉਹ ਪੈਸੇ ਕਿੱਦਾਂ, ਹੈਗੇ ਆ ਕੋਲ?
ਪੈਸੇ ਹੈਗੇ 1000 ਕੁ ਰੁਪਈਆ।
ਸਰ ਜੂਗਾ ਇੰਨੇ ਕੁ ਨਾਲ? ਟੈਸਟ ਵੀ ਹੋਣੇ ਆ।
ਉਹ ਚੱਲ ਕੋਈ ਗੱਲ ਨਹੀਂ, ਟੈਸਟ ਰਹਿਣ ਦਾਂਗੇ, ਕੱਲੀ ਦਵਾਈ ਲੈ ਕੇ ਆ ਜਾਂਗੇ। ਡਾਕਟਰ ਨੂੰ ਕਹਾਂਗੇ ਵੀ ਸਾਨੂੰ ਛੇਤੀ ਆ ਥੋੜੀ ਜੀ।
ਗੱਲ ਛੇਤੀ ਦੀ ਨਾ ਹੈਗੀ, ਟੈਸਟ ਤੇ ਕਰਵਾਉਣੇ ਹੀ ਪੈਣੇ ਆ, ਫੇਰ ਹੀ ਉਸ ਹਿਸਾਬ ਨਾਲ ਦਵਾਈ ਦੇਣਗੇ। ਜੇ ਕੋਈ ਪ੍ਰੋਬਲਮ ਹੋਊਗੀ ਤੇ ਫਿਰ।
ਉਹ ਗੱਲ ਤੇ ਤੇਰੀ ਠੀਕ ਵਾ, ਪਰ ਹੁਣ ਮੰਗਾਂ ਕਿੱਥੋਂ ਪੈਸੇ? ਸਾਰੇ ਤੇ ਸਿਰ ਦੇ ਵਾਲਾਂ ਨੂੰ ਪੈਂਦੇ ਆ ਗਾੜੀਆਂ।
ਤੇ ਫਿਰ ਇਦਾਂ ਕਿੱਦਾਂ ਚੱਲੂਗਾ?
ਚੱਲ ਆ ਪੰਜਾਂ ਛੇਆਂ ਦਿਨਾਂ ਦੀ ਲਿਆਉਂਦੇ ਆ ਤੇ ਬਾਅਦ ਚ ਕੋਈ ਨਹੀਂ, ਮੈਂ ਕਰਨਾ ਕੋਈ ਨਾ ਹੀਲਾ ਵਸੀਲਾ, ਫਿਰ ਵੇਖ ਲਾਂਗੇ ਕਿਤੇ।
ਤੁਹਾਨੂੰ ਪਤਾ ਤਾਂ ਸਹੀ ਆ, ਮਹੀਨੇ ਬਾਅਦ ਤੇ ਟੈਸਟ ਕਰਵਾਉਣੇ ਹੀ ਪੈਂਦੇ ਆ ਨਾ।
ਜਾਂ ਜੇ ਤੂੰ ਕਹਿੰਦੀ ਆ ਤੇ ਇੱਕ ਵਾਰੀ ਮੰਮੀ ਨੂੰ ਪੁੱਛ ਲੈਣਾ, ਜੇ ਤੇ ਦਊਗੀ 1000 1200 ਤੇ ਠੀਕ ਆ, ਨਾ ਦਊਗੀ ਤੇ ਫਿਰ ਤਾਂ ਵੀ ਠੀਕ।
ਰਹਿਣ ਦੋ ਉਹਨਾਂ ਕੋ, ਕੋਈ ਗੱਲ ਨਹੀਂ, ਫਿਰ ਕਰਵਾ ਲਾਂਗੇ ਤੇ ਹੁਣ ਦਵਾਈ ਲੈ ਆਉਂਦੇ ਆ ਜਾ ਕੇ।
ਚੱਲ ਵੇਖ ਲੈ, ਮੈਂ ਤੇ ਕਹਿਣ ਡਿਆ ਪੰਜਾਂ ਕੁ ਦਿਨਾਂ ਦੀ ਆ ਜਾਣੀ 1000 ਦੀ।
ਆਹੋ।
ਤੇ ਲੈ ਆਉਂਦੇ ਆ ਦਵਾਈ।
ਆ ਚਲੋ ਫਿਰ।
ਤੇ ਜਾਂ ਮੁੜ ਕੇ ਫਿਰ ਦਲਜੀਤ ਕੋ ਮੰਗੂੰਗਾ ਫਿਰ, ਤੇ ਟੈਸਟ ਟੁਸਟ ਕਰਾਉਣੇ ਆ।
ਕਿਉਂਕਿ 10 ਤੇ ਅੱਗੇ ਵੱਜ ਗਏ, ਫਿਰ ਲੇਟ ਹੋਵਾਂਗੇ, ਟਾਈਮ ਨਾਲ ਆਵਾਂਗੇ।
ਚੱਲ ਲੈ ਲਾ ਫਿਰ ਪੱਤੇ ਦੇ ਨਾਲ ਹੀ ਪਰਚੀਆਂ ਲੈ ਲਾ।
ਚਲੋ ਮੈਂ ਆ ਗਈ, ਆ ਗਈ।
ਓਏ ਆ ਜਾ ਗਾਂ।
ਆ ਗਈ, ਆ ਗਈ। ਆਜੋ, ਮੈਂ ਗੇਟ ਖੋਲਦੀ ਆ।
Raman, Raman.
ਆਵਾਜ਼ਾਂ ਮਾਰਨ ਡੇ, ਇਹਨਾਂ ਕੀ ਕਹਿਣਾ ਵਾ? ਹਾਂਜੀ, ਆ ਗਈ ਜੇ।
ਆ ਗੱਲ ਸੁਣ ਮੇਰੀ।
ਹਾਂਜੀ।
ਆਵਾਜ਼ ਤੈਨੂੰ ਮੈਂ ਤਾਂ ਮਾਰੀ ਆ, ਮੈਨੂੰ ਨਾ ਰਾਤ ਨੂੰ ਨੀਂਦ ਨਹੀਂ ਆਉਂਦੀ ਰਮਨ, ਮੈਂ ਤੇ ਫਿਕਰ ਦੇ ਵਿੱਚ ਨਾ ਬੁਰਾ ਮੇਰਾ ਹਾਲ ਵਾ।
ਕੀ ਹੋ ਗਿਆ ਵਾ? ਨੀਂਦ ਕਿਉਂ ਨਹੀਂ ਆਉਂਦੀ? ਸਭ ਕੁਝ ਤਾਂ ਵਧੀਆ ਵਾ।
ਤੂੰ ਏਦਾਂ ਵਧੀਆ ਨਹੀਂ ਨਾ ਸਭ ਕੁਝ।
ਕਿਉਂ?
ਕਪੱਤ ਪਿਆ ਵਾ ਸੋਨੇ ਤੋਂ।
ਹਾਂ।
ਤੂੰ ਏਦਾਂ ਕਰ, ਜਿੰਨਾ ਸੋਨਾ ਉਹਦੇ ਕੋਲ ਆ ਨਾ ਵੱਡੀ ਕੋਲ ਹੈਗਾ ਨਾ, ਤੈਨੂੰ ਪਤਾ ਵਾ ਜਿੰਨਾ ਵੀ ਆ 2 ਤੋਲੇ ਜਾਂ 3, ਸੰਦੀਪ ਨੂੰ ਅਸੀਂ ਪਾਇਆ ਵੱਡੀ ਨੂੰ।
ਸੰਦੀਪ ਨੂੰ ਪਾਇਆ ਜਿਹੜਾ। ਹੂੰ।
ਤੇ ਉਹਨੂੰ ਕਹਿ ਵੀ ਉਹਦੇ ਕੋਲ ਲੈ ਕੇ ਨਾ ਉਹਦਾ ਅੱਧ ਕਰਕੇ ਤੇ ਇਹਨੂੰ ਨਿੱਕੀ ਨੂੰ ਦੇ ਦੇ।
ਤੁਸੀਂ ਕਿੱਦਾਂ ਦੀਆਂ ਗੱਲਾਂ ਡਏ ਜੇ ਕਰਨ? ਉਹਨੂੰ ਪਾਇਆ ਵਾ, ਉਹ ਦਊਗੀ?
ਦਊਗੀ ਕਿਉਂ ਨਹੀਂ?
ਉਹਨੇ ਕਦੀ ਵੀ ਨਹੀਂ ਦੇਣਾ ਵੀ ਜਿਹੜਾ ਮੈਨੂੰ ਪਿਆ ਮੈਂ ਨਹੀਂ ਦੇਣਾ, ਤੇ ਨਾ ਮੈਂ ਉਹਨੂੰ ਕਹਿਣਾ ਹੀ ਜੇ। ਮੈਂ ਕਹਿ ਕੇ ਨਾ ਬੇਇੱਜ਼ਤੀ ਨੀ ਗੀ ਆਪਣੀ ਕਰਵਾਉਣੀ।
ਤੇ ਤੂੰ ਫਿਰ ਆਪਣੇ ਵਾਲਾ ਦੇ ਦੇ।
ਆਪਣੇ ਵਾਲਾ ਮੈਂ ਕਿੱਦਾਂ ਦੇ ਦਾਂ? ਅਕਸਰ ਕੱਲ ਨੂੰ ਮੇਰੇ ਵੀ ਰਿਸ਼ਤੇਦਾਰੀ ਆ, ਕੋਈ ਭਣੇਵੇਂ ਦਾ ਵਿਆਹ ਆ ਗਿਆ, ਕੋਈ ਭਤੀਏ ਦਾ ਵਿਆਹ ਆ ਗਿਆ, ਤੁਸੀਂ ਕਹਿਣਾ ਘਰੋਂ ਬਾਨਾ ਨੀਗਾ, ਘਰੋਂ ਪੈਣਾ ਨੀਗਾ। ਮੁੜ ਕੇ ਮੈਂ ਇਹਨਾਂ ਦੇ ਗਾੜੀ ਹੱਥ ਡਾਊਂਗੀ ਵੀ ਮੈਨੂੰ ਦਓ ਤੇ ਮੈਂ ਪਾ ਕੇ ਆਉਣਾ ਵਾ। ਮੈਂ ਨਾ ਤੇ ਦੇਣਾ ਜੀ ਆਪਣਾ, ਤੇ ਸੰਦੀਪ ਨਾਲ ਮੈਂ ਗੱਲ ਨਹੀਂ ਕਰਨੀ। ਜੇ ਤੁਹਾਨੂੰ ਬਹੁਤਾ ਹੀ ਹੈਗਾ ਨਾ ਤਾਂ ਸੰਦੀਪ ਨਾਲ ਤੁਸੀਂ ਆਪ ਗੱਲ ਕਰ ਲਓ।
ਮੈਂ ਕਹਿੰਦਾ ਚੰਗਾ ਲੱਗਦਾ ਵਾ?
ਤੁਸੀਂ ਕਹਿੰਦੇ ਚੰਗੇ ਨਹੀਂ ਲੱਗਦੇ ਤੇ ਮੈਂ ਕਹਿੰਦੀ ਚੰਗੀ ਲੱਗਦੀ ਆ।
ਹੁਣ ਕਲੇਸ਼ ਤੇ ਘਰੋਂ ਮੁਕਾਉਣਾ ਕਿ ਨਹੀਂ?
ਕਲੇਸ਼ ਦਾ ਕੀ ਆ? ਹੁਣ ਚਲ ਗਏ ਤਿਆਰ ਹੋ ਕੇ ਦੋਵੇਂ ਜੀ, ਪੱਗ ਸ਼ੱਗ ਬੱਧੀ ਆ, ਉਹ ਵੀ ਮੈਡਮ ਤਿਆਰ ਹੋਈ ਆ, ਤੇ ਪਤਾ ਨਹੀਂ ਨਾ ਪੁੱਛਿਆ ਵਾ ਨਾ ਦੱਸਿਆ ਵਾ ਨਾ ਕੋਈ ਪੈਸਾ ਮੰਗਿਆ ਵਾ। ਮੈਨੂੰ ਕੀ ਪਤਾ ਦਵਾਈ ਲੈਣ ਗਏ ਆ ਕਿ ਕਿੱਥੇ ਗਏ ਆ, ਕੀ ਕਰਦੇ ਫਿਰਦੇ ਆ ਇਹ।
ਕਦੋਂ ਦੇ ਗਏ ਆ? ਮੇਰੇ ਵੱਲ ਵੀ ਨਹੀਂ ਆਇਆ ਲਵਲੀ ਵੀ ਡੈਡੀ ਅਸੀਂ ਚੱਲੇ ਆ ਜਾਂ ਕਿੱਦਾਂ।
ਹੋ ਹੀ ਗਿਆ ਘੰਟਾ ਗਿਆ ਨੂੰ, ਪੁੱਛਣਾ ਤਾਂ ਕਿਸੇ ਨੂੰ ਹੋਇਆ ਨਾ। ਮੈਂ ਤਾਂ ਰਸੋਈ ਵਿੱਚ ਕੰਮ ਕਰਨ ਡਈ ਹਾਂ, ਕੰਮ ਕਰਦੀ ਨੇ ਵੇਖਿਆ ਵੀ ਮੈਨੂੰ ਅੱਜ ਪੁੱਛਿਆ ਹੀ ਨਹੀਂ ਗਾ ਇਹਨੇ। ਫਿਰ ਤੁਸੀਂ ਦੱਸ ਦੋ, ਤੁਸੀਂ ਤਾਂ ਕਹਿਣ ਡਏ ਜੇ ਸੋਨਾ ਬਰਾਬਰ ਕਰ ਦੋ, ਮੇਰੇ ਕੋਲ ਇਹ ਕੰਮ ਨਹੀਂ ਗੇ ਹੁੰਦੇ।
ਤੇ ਹੱਲ ਫਿਰ ਇਹਦਾ ਕਿੱਦਾਂ ਹੋਊਗਾ ਜਿਹੜਾ ਕਲੇਸ਼ ਪਿਆ ਘਰ ਦੇ ਵਿੱਚ? ਅਕਸਰ ਖਤਮ ਤੇ ਕਰਨਾ ਹੀ ਪੈਣਾ ਮੈਨੂੰ।
ਤੁਸੀਂ ਕਹਿ ਲਓ ਜਾਂ ਫਿਰ ਦਲਜੀਤ ਨੂੰ ਆਵਾਜ਼ ਮਾਰ ਲਓ, ਦਲਜੀਤ ਕਹਿ ਦਿੰਦਾ।
ਚੱਲ ਤੂੰ ਲਿਆ ਉਹਨੂੰ ਆਵਾਜ਼ ਮਾਰ ਕੇ, ਮੈਂ ਉਹਨੂੰ ਕਹਿਣਾ ਵਾ ਦਲਜੀਤ ਨੂੰ। ਨੂੰਹ ਨੂੰ ਤਾਂ ਮੈਂ ਕਹਿ ਨਹੀਂ ਸਕਦਾ, ਮੁੰਡੇ ਨੂੰ ਤਾਂ ਮੈਂ ਕਹਿ ਹੀ ਸਕਦਾ।
ਵੇਖ ਲਓ, ਇਹ ਨਾ ਹੋਵੇ ਵੀ ਘਰ 'ਚ ਕਪੱਤ ਮਕਾਉਂਦੇ ਮਕਾਉਂਦੇ ਨਾ ਕਪੱਤ ਹੋਰ ਪਾ ਕੇ ਬਹਿ ਜਾਓ।
ਤੂੰ ਆਵਾਜ਼ ਤੇ ਮਾਰ।
ਚੱਲ ਕੋਈ ਨਹੀਂ, ਮੈਂ ਮਾਰ ਲਿਆਉਂਦੀ ਆਵਾਜ਼, ਆਪੇ ਕਰ ਲਿਓ ਗੱਲ ਵੀ ਕੀ ਜਵਾਬ ਦਿੰਦਾ।
ਤੂੰ ਜਾ ਲਿਆ ਆਵਾਜ਼ ਮਾਰ ਕੇ। ਹੁਣ ਮੈਂ ਵੀ ਕਿੱਥੋਂ ਬਣਾ ਕੇ ਦੇਣਾ ਵਾ? ਫਸਲ ਦੇ ਵਿੱਚੋਂ ਸਾਰਾ ਹੀ 2 ਲੱਖ ਬਚਿਆ, ਉਹਦੇ ਵਿੱਚੋਂ ਝੋਨਾ ਵੀ ਲਵਾਉਣਾ, ਸਾਰੇ ਕੰਮ ਕਰਨੇ ਆ, ਤੇ ਮੈਂ ਵੀ ਕੀ ਕਰਾਂ?
ਮੰਮੀ, ਗੱਲ ਤਾਂ ਦੱਸੋ, ਗੱਲ ਕੀ ਆ?
ਗੱਲ ਦਾ ਮੈਨੂੰ ਨਹੀਂ ਪਤਾ, ਤੇਰੇ ਪਿਓ ਨੂੰ ਪਤਾ ਵਾ, ਇਹਨੂੰ ਪੁੱਛ ਲੈ ਕੀ ਆਂਦੇ।
ਮੇਰੀ ਕੀ ਗੱਲ ਜੇ?
ਉਹ ਬਹਿ ਜਾ ਯਾਰ, ਦੱਸਣਾ ਤੈਨੂੰ।
ਹਾਂਜੀ।
ਵੇਖ, ਤੈਨੂੰ ਵੀ ਦਲਜੀਤ ਪਤਾ ਵਾ ਵੀ ਘਰ ਦੇ ਵਿੱਚ ਕਲੇਸ਼ ਪਿਆ ਵਾ ਸੋਨੇ ਨੂੰ ਲੈ ਕੇ।
ਹਾਂਜੀ ਹਾਂਜੀ।
ਤੇ ਤੂੰ ਮੇਰਾ ਪੁੱਤ ਏਦਾਂ ਕਰ ਵੀ ਜਿੰਨਾ ਸੰਦੀਪ ਨੂੰ ਪਿਆ ਵਾ ਨਾ ਸੋਨਾ, ਤੇ ਉਹਦਾ ਅੱਧ ਕਰਕੇ ਨਾ ਤੇ ਇਹਨੂੰ ਦੇ ਦਈਏ ਨਿੱਕੀ ਨੂੰ, ਰੁਪਿੰਦਰ ਨੂੰ।
ਡੈਡੀ, ਮੈਨੂੰ ਨਹੀਂ ਲੱਗਦਾ ਉਹਨੇ ਮੰਨਣਾ ਵਾ। ਤੁਹਾਨੂੰ ਵੀ ਪਤਾ ਹੈਗਾ ਸੰਦੀਪ ਦਾ, ਆਪਣੀ ਚੀਜ਼ ਕੌਣ ਦਿੰਦਾ ਵਾ?
ਇਹੋ ਗੱਲ ਤੇ ਇਹਨਾਂ ਨੂੰ ਮੈਂ ਸਮਝਾਉਣ ਡਈ ਆ ਵੀ ਉਹਨੂੰ ਪਾਇਆ ਵਾ, ਉਹ ਹੁਣ ਦਊਗੀ ਲਾ ਕੇ?
ਉਹ
ਇਹ ਤੇ ਐਵੇਂ ਭੋਲੀਆਂ ਗੱਲਾਂ ਮਾਰੀ ਜਾਣ ਡਏ ਆ।
ਮੇਰੀ ਗੱਲ ਸੁਣੋ, ਉਹਨੂੰ ਕਹਿ ਵੀ ਜਿਹੜਾ ਤੇਰੇ ਪੇਕਿਆਂ ਨੇ ਪਾਇਆ ਵਾ ਨਾ, ਉਹ ਤੂੰ ਵੱਖਰਾ ਕਰ ਲੈ ਤੇ ਜਿਹੜਾ ਅਸੀਂ ਇਧਰੋਂ ਪਾਇਆ ਨਾ, ਤੇ ਉਹਦਾ ਤੂੰ ਅੱਧ ਕਰਕੇ ਤੇ ਉਹਨੂੰ ਦੇ ਦਈਏ।
ਤੇ ਕੋਈ ਗੱਲ ਨਹੀਂ, ਸਾਲ ਖੰਡ ਠਹਿਰ ਜੋ। ਹਾਂ, ਹੁਣ ਪੈਲੀ ਦੇ ਪੈਸੇ ਦੇਣੇ ਆ, ਉਹ ਦੇ ਲਓ ਤੇ ਅਗਲੀ ਫਸਲ ਤੋਂ ਇਹਨੂੰ ਬਣਾ ਦਾਂਗੇ। ਉਹਦਾ ਹੁਣ ਨਿਆਣੀ ਦਾ ਕਿਉਂ ਲੈਣਾ ਵਾ? ਤੁਸੀਂ ਵੀ ਸਿਆਣੇ ਜੇ।
ਮੈਨੂੰ ਤੇ ਇਹ ਸਮਝ ਨਹੀਂ ਆਉਂਦੀ, ਇਹਨੇ ਸੋਨਾ ਪਾ ਕੇ ਜਾਣਾ ਕਿੱਥੇ ਆ?
ਉਹ ਪੁੱਤ, ਜਿੱਦ ਹੁੰਦੀ ਆ ਦਰਾਣੀ ਜਠਾਣੀ ਦੀ।
ਉਹ ਤੂੰ
ਉਹਨੂੰ ਤੇ ਨਹੀਂ ਪਤਾ ਵੀ ਕੀ ਪਾਇਆ ਤੇ ਨਹੀਂ ਕੀ ਨਹੀਂ ਪਾਇਆ। ਤੇਰੇ ਭਰਾ ਨੂੰ ਤਾਂ ਪਤਾ ਵਾ ਨਾ, ਉਹ ਦੱਸਦਾ ਵਾ ਵੀ ਦੋ ਸੈੱਟ ਪਾਏ ਸੀ ਮੰਮੀ ਨੇ ਉਦੋਂ।
ਜੇ ਤੁਸੀਂ ਜ਼ਿਆਦਾ ਕਹਿਣ ਦੇ ਹੋ ਨਾ, ਪੁੱਛ ਕੇ ਵੇਖ ਲੈਣਾ ਮੈਂ ਇੱਕ ਵਾਰੀ, ਜੇ ਮੰਨ ਜੂਗੀ ਤੇ।
ਚੱਲ ਮੇਰਾ ਨਾ ਪੁੱਤ, ਇੱਕ ਵਾਰੀ ਮੇਰੇ ਕਹਿਣ ਤੇ ਪੁੱਛ ਕੇ ਵੇਖ ਲਾ ਕੀ ਕਹਿੰਦੀ ਆ। ਜੇ ਤੇ ਮੰਨ ਜੂ ਠੀਕ ਆ, ਨਾ ਹੋਊ ਤੇ ਫਿਰ ਵੇਖਾਂਗੇ ਹੋਰ ਕੋਈ ਕੰਮ, ਫਿਰ ਕੀ ਕਰਨਾ ਵਾ।
ਅਵਰ ਨਹੀਂ ਤੇ ਫਸਲੋਂ ਬਣਾ ਲਾਂਗੇ, ਹੋਰ ਕੀ ਕਰਨਾ ਵਾ? ਕਲੇਸ਼ ਤੇ ਮੁੱਕੇ ਘਰ ਚੋਂ।
ਮੈਂ ਤੇ ਇਹੋ ਗੱਲ ਹੀ ਗੁਰਵੀਰ ਕਹਿਣ ਡਈ ਆ, ਝੋਨੇ ਦੇ ਪੈਸੇ ਆ ਹੀ ਜਾਣੇ ਆ, ਮਹੀਨੇ ਤੇ ਰਹਿ ਗਏ ਪੰਜ, ਝੋਨਾ ਲੱਗ ਗਿਆ ਤੇ ਝੱਟ ਆ ਜਾਣਾ ਦਿਨਾਂ ਦੇ ਵਿੱਚ ਹੀ। ਤੇ ਕੋਈ ਨਹੀਂ, ਬਣਾ ਦਾਂਗੇ।
ਤੇ ਜੇ 5 ਮਹੀਨਿਆਂ ਤੋਂ ਪਹਿਲਾਂ ਹੀ ਕੋਈ ਘਰ ਚ ਮਰ ਗਿਆ ਤੇ ਉੱਥੇ ਫਿਰ ਫਸਲ ਨੂੰ ਕੀ ਕਰਨਾ?
ਆਹੋ, ਮਰ ਗਿਆ, ਉਹਨੇ ਸੋਨਾ ਪਾ ਕੇ ਕਿੱਥੇ ਜਾਣਾ ਵਾ? ਨਾ ਉਹਦੀ ਰਿਸ਼ਤੇਦਾਰੀ ਕੋਈ ਆਵੇ, ਨਾ ਕਿਤੇ ਇਹ ਜਾਵੇ, ਨਾ ਕਿਤੇ ਪੇਕੇ ਜਾਵੇ। ਕਿਹਨੂੰ ਵਿਖਾਲਣਾ ਸੋਨਾ ਇਹਨੇ?
ਜਦੋਂ ਦੀ ਘਰ ਚ ਆਈ ਹੈ ਨਾ, ਜਦੋਂ ਦੀ ਘਰ ਚ ਆਈ ਆ, ਸਾਡੇ ਘਰ ਚੋਂ ਕਬੱਤ ਨਹੀਂ ਆ ਮੁੱਕਿਆ।
ਚੱਲ ਮੇਰਾ ਪੁੱਤ ਨਾ, ਮੇਰੇ ਕਹਿਣ ਤੇ ਇੱਕ ਵਾਰੀ ਇਹਨੂੰ ਕਹਿ ਕੇ ਵੇਖ ਲਾ ਕੀ ਕਹਿੰਦੀ ਆ। ਬਾਕੀ ਉਹਨੂੰ ਇਹ ਗੱਲ ਸਮਝਾਈ ਵੀ ਝੋਨਾ ਆਊਗਾ ਨਾ, ਜਿੰਨਾ ਤੇਰਾ ਸੋਨਾ ਜਾਊਗਾ ਨਾ, ਤੇ ਤੈਨੂੰ ਅਸੀਂ ਫੇਰ ਓਨਾ ਬਣਾ ਦਾਂਗੇ।
ਹਾਂਜੀ ਹਾਂਜੀ।
ਇੱਕ ਵਾਰੀ ਆਹ ਕਪੱਤ ਮੁੱਕ ਲੈਣ ਦੇ ਘਰੋਂ।
ਡੈਡੀ ਜੀ, ਪੁੱਛ ਕੇ ਵੇਖ ਲੈਣਾ ਮੈਂ ਭਲਾ ਕੀ ਕਹਿੰਦੀ, ਦੱਸਦਾ ਤੁਹਾਨੂੰ ਫਿਰ।
ਆਹ।
ਮੈਨੂੰ ਨਹੀਂ ਲੱਗਦਾ ਵੀ ਕਪੱਤ ਮੁੱਕੂਗਾ। ਤੁਸੀਂ ਕਪੱਤ ਨਾ ਜ਼ਿਆਦਾ ਪਾ ਦੇਣਾ ਵਾ। ਜਦੋਂ ਇਹਨੇ ਜਾ ਕੇ ਸੰਦੀਪ ਨੂੰ ਕਹਿਣਾ ਨਾ, ਤੇ ਸੰਦੀਪ ਨੇ ਇਹਨੂੰ ਪੈ ਜਾਣਾ ਵਾ। ਉਹਨੇ ਸੋਨਾ ਕਦੀ ਵੀ ਨਹੀਂ ਦੇਣਾ, ਵੇਖ ਲਿਓ।
ਯਾਰ, ਜੇ ਮੀਆਂ ਸਬਕ ਨਾ ਦਊ ਤੇ ਘਰ ਨੂੰ ਨਾ ਆਉਣ ਦਊ। ਪੁੱਛ ਕੇ ਤੇ ਲੈਣ ਦੇ ਉਹਨੂੰ।
ਚੱਲ ਕੋਈ ਨਹੀਂ, ਆ ਜਾਂਦਾ ਵਾ ਸਬਕ, ਸੁਣ ਲਿਓ ਸਬਕ। ਮੈਂ ਸਬਜ਼ੀ ਰੱਖੀ, ਮੈਂ ਵੀ ਵੇਖ ਲਾਂ ਸੜੀ ਨਾ ਜਾਵੇ।
ਕੋਈ ਗੱਲ ਨਹੀਂ, ਸੁਣ ਲਾਂਗੇ।
ਹਾਂਜੀ ਹਾਂਜੀ, ਵਧੀਆ, ਤੁਸੀਂ ਸੁਣਾਓ? ਠੀਕ ਠੀਕ ਆ। ਨਹੀਂ, ਆਵਾਂਗੇ, ਕੋਈ ਗੱਲ ਨਹੀਂ। ਤੁਸੀਂ ਵੀ ਫੇਰਾ ਮਾਰ ਜਿਆ ਕਰੋ। ਠੀਕ ਆ। ਚਲੋ ਠੀਕ ਆ ਮੰਮੀ, ਰੱਖਦੀ ਆ ਫੋਨ ਮੈਂ। ਠੀਕ ਆ, ਠੀਕ।
ਸੰਦੀਪ।
ਆ ਜਾਓ।
ਕਿਹਦਾ ਫੋਨ ਆਉਣ ਡਿਆ ਇਹ?
ਕੁਝ ਨਹੀਂ, ਮੰਮੀ ਨੂੰ ਕੀਤਾ ਸੀ, ਹਾਲ ਚਾਲ ਪੁੱਛਣ ਡਈ ਸੀ।
ਅੱਛਾ ਅੱਛਾ, ਆਉਣਾ ਨਹੀਂ ਉਹਨਾਂ ਨੇ?
ਕਿਹਾ ਤਾਂ ਹੈਗਾ ਸੀ ਉਹਨਾਂ ਨੂੰ ਤੇ ਕਹਿਣ ਦੇ ਟਾਈਮ ਨਹੀਂ ਲੱਗਣ ਡਿਆ, ਰਾਜਾ ਸਕੂਲ ਚਲ ਜਾਂਦਾ ਵਾ।
ਹੁਣ ਠੀਕ ਆ?
ਹਾਂਜੀ, ਠੀਕ ਆ ਹੁਣ।
ਚੱਲ ਵਧੀਆ, ਤੇ ਮੈਂ ਤੇਰੇ ਨਾਲ ਕੰਮ ਆਇਆ ਸੰਦੀਪ ਇੱਕ।
ਕੰਮ ਏ?
ਵੇਲਾ ਮਨਾ ਤਾਂ ਨਹੀਂ ਕਰੇਂਗੀ?
ਦੱਸੋ ਸਹੀ, ਕਿਹੜਾ ਕੰਮ ਆ?
ਸੰਦੀਪ, ਗੱਲ ਏਦਾਂ ਵਾ, ਡੈਡੀ ਨੇ ਬੁਲਾਇਆ ਹੈ ਮੈਨੂੰ।
ਕੀ ਕਹਿੰਦੇ ਡੈਡੀ?
ਤੈਨੂੰ ਵੀ ਪਤਾ ਘਰ ਚੋਂ ਕਪੱਤ ਨਹੀਂ ਆ ਮੁੱਕਣ ਡਿਆ।
ਉਹ ਰੋਜ਼ ਪਿਆ ਹੀ ਰਹਿੰਦਾ ਵਾ। ਉਹ ਜਦੋਂ ਦੀ ਵਿਆਹੀ ਆਈ ਆ, ਉਦੋਂ ਦਾ ਕਪੱਤ ਹੀ ਚੱਲਣ ਡਿਆ ਵਾ। ਸ਼ਾਂਤੀ ਕਿੱਦਣ ਹੋਈ ਘਰ 'ਚ?
ਤੂੰ ਇਹ ਕਪੱਤ ਨੂੰ ਮੁਕਾ ਸਕਦੀ ਆ ਜੇ ਮੇਰੀ ਗੱਲ ਮੰਨੇਂਗੀ ਤੇ।
ਉਹ ਕਿੱਦਾਂ?
ਜਿਹੜਾ ਸੋਨਾ ਨਹੀਂ ਆ, ਉਹ ਅੱਧਾ ਅੱਧਾ ਕਰ ਲਾ, ਅੱਧਾ ਰੁਪਿੰਦਰ ਨੂੰ ਦੇ ਦੇ, ਅੱਧਾ ਤੂੰ ਰੱਖ ਲਾ।
ਸੋਨਾ ਅੱਧਾ ਅੱਧਾ ਕਰ ਲਾ? ਇਹ ਕੰਮ ਤਾਂ ਨਹੀਂ ਹੋਣਾ। ਮੈਂ ਸੋਨਾ ਕਿਉਂ ਦਵਾਂ ਉਹਨੂੰ ਆਪਣਾ? ਉਹ ਪਿੱਛੋਂ ਲੈ ਕੇ ਆਈ ਸੀ, ਉਹਦੇ ਮਾਂ ਪਿਓ ਨੇ ਪਾਇਆ ਉਹਨੂੰ ਸੋਨਾ?
ਉਹ ਸੰਦੀਪ, ਮੈਨੂੰ ਉਹ ਗੱਲ ਮੈਨੂੰ ਉਹ ਗੱਲ ਦਾ ਨਹੀਂ ਆ ਪਤਾ ਸੰਦੀਪ, ਉਹ ਗੱਲ ਦਾ ਨਹੀਂ ਮੈਨੂੰ ਪਤਾ।
ਮੈਂ ਤੇ ਨਹੀਂ ਸੋਨਾ ਦੇਣਾ।
ਜੇ ਘਰ ਚੋਂ ਕਪੱਤ ਮੁਕਾਉਣਾ ਵਾ ਨਾ, ਤੇ ਸੋਨਾ ਦੇ ਦੇ ਅੱਧਾ।
ਮੇਰੀ ਸੁਣ ਲਓ ਗੱਲ, ਉਦੋਂ ਕਹਿੰਦੇ ਸੀ ਨਾ ਵੱਡਾ ਪੈਲਸ ਕਰੋ, ਸਾਰਿਆਂ ਦੀਆਂ ਮਿਲਣੀਆਂ ਹੋਣੀਆਂ ਚਾਹੀਦੀਆਂ ਵਾ। ਮੈਂ ਆਪਣਾ ਤਾਂ ਨਹੀਂ ਸੋਨਾ ਦੇਣਾ। ਤੁਸੀਂ ਕਿੱਦਾਂ ਦੀਆਂ ਗੱਲਾਂ ਕਰਨ ਡੇ ਆ?
ਮੰਮੀ ਤੇ ਕਹਿਣ ਡੇ ਉਹਨੇ ਨਹੀਂ ਮੰਨਣਾ, ਡੈਡੀ ਕਹਿੰਦੇ ਕੋਈ ਗੱਲ ਨਹੀਂ, ਉਹਨੂੰ ਝੋਨੇ ਬਣਾ ਦਾਂਗੇ ਫੇਰ।
ਮੈਨੂੰ ਨਹੀਂ ਚਾਹੀਦਾ ਹੋਰ ਸੋਨਾ, ਠੀਕ ਆ ਨਾ? ਇਹ ਸੋਨਾ ਨਹੀਂ ਮੈਂ ਉਹਨੂੰ ਦੇਣਾ। ਜੇ ਉਹਨੇ ਰਹਿਣਾ ਤੇ ਰਵੇ, ਜਾਣਾ ਤੇ ਬੇਸ਼ੱਕ ਜਾ ਸਕਦੀ ਆ।
ਉਹ ਸੰਦੀਪ, ਇਦਾਂ ਘਰ ਚੋਂ ਕਪੱਤ ਨਹੀਂ ਆ ਮੁੱਕਣਾ।
ਨਹੀਂ ਮੁੱਕਦਾ ਤਾਂ ਨਾ ਮੁੱਕੇ, ਪਰ ਮੈਂ ਆਪਣਾ ਸੋਨਾ ਨਹੀਂ ਦੇਣਾ ਕਿਸੇ ਨੂੰ ਵੀ।
ਇਹ ਫਿਰ ਜਿੱਦਬਾਜ਼ੀ ਹੋ ਗਈ ਨਾ, ਡੈਡੀ ਦੀ ਗੱਲ ਵੀ ਨਹੀਂ ਮੰਨਣੀ ਹੁਣ ਤੂੰ।
ਮੈਂ ਕਿਸੇ ਦੀ ਗੱਲ ਨਹੀਂ ਮੰਨਣੀ, ਠੀਕ ਹੈ ਨਾ? ਹੋਰ ਜੋ ਮਰਜ਼ੀ ਮੇਰੇ ਕੋਲ ਕਰਾ ਲਓ, ਪਰ ਮੈਂ ਸੋਨਾ ਨਹੀਂ ਦੇਣਾ ਉਹਨੂੰ।
ਤੇ ਤੈਨੂੰ ਮੈਂ ਕਹਿਣਾ ਬਣਾ ਕੇ ਦਵਾਂਗੇ, ਮੁੱਕਰ ਥੋੜੀ ਆ।
ਤੁਹਾਡੇ ਕੋਲ ਸੂਟ ਮੰਗੇ ਸੀ, ਉਹ ਲਿਆ ਕੇ ਨਹੀਂ ਦਿੱਤੇ ਗਏ। ਮੈਂ ਆਪਣਾ ਸੋਨਾ ਤਾਂ ਨਹੀਂ ਦੇਣਾ, ਜੋ ਮਰਜ਼ੀ ਕਰ ਲਓ ਤੁਸੀਂ।
ਉਹ ਸੰਦੀਪ, ਘਰ ਚੋਂ ਨਾ ਕਪੱਤ ਖਤਮ ਕਰੀਦਾ ਵਾ, ਏਦਾਂ ਦੀ ਗੱਲਾਂ ਨਹੀਂ ਕਰੀਦੀਆਂ ਹੁੰਦੀਆਂ।
ਸੋਨਾ ਤੇ ਅੱਗੇ ਨਹੀਂ ਬਣ ਡਿਆ, ਤੁਹਾਨੂੰ ਵੀ ਪਤਾ ਕਿੰਨਾ ਮਹਿੰਗਾ ਹੋ ਗਿਆ ਵਾ, ਤੇ ਕਿੱਥੋਂ ਬਣਾ ਕੇ ਦੇਣਾ ਤੁਸੀਂ?
ਤੇ ਬਣਾ ਕੇ ਅਸੀਂ ਦੇਣਾ ਵਾ।
ਤੁਸੀਂ ਇਦਾਂ ਕਹਿ ਦੇਣਾ ਵਾ, ਬਾਅਦ ਚ ਲਾਰੇ ਲਾ ਛੱਡਣੇ, ਕੋਈ ਗੱਲ ਨਹੀਂ ਸੰਦੀਪ, ਇਧਰੋਂ ਪੈਸੇ ਆਏ ਨੇ ਆ, ਬਣਾ ਦਾਂਗੇ ਤੈਨੂੰ।
ਝੋਨੇ ਆਪਾਂ ਕਿਸੇ ਦੇ ਪੈਸੇ ਨਹੀਂ ਦੇਣੇ, ਉਦੋਂ ਬਣਾ ਲਈ ਸੋਨਾ ਜਿੰਨਾ ਮਰਜ਼ੀ।
ਮੈਨੂੰ ਇਹ ਗੱਲ ਦਾ ਨਹੀਂ ਪਤਾ, ਠੀਕ ਹੈ ਨਾ? ਜਦੋਂ ਝੋਨੇ ਦੇ ਪੈਸੇ ਆਉਣਗੇ ਨਾ, ਤੇ ਉਹਨੂੰ ਬਣਾ ਦਿਓ ਮਹਾਰਾਣੀ ਨੂੰ।
ਉਹ ਹੁਣ ਕਪੱਤ ਪਾ ਕੇ ਬੈਠੀ ਆ।
ਇੰਨੀ ਮਿਹਨਤ ਨਾਲ ਬਣਾਇਆ ਸੋਨਾ ਹੀ, ਹੁਣ ਮੈਂ ਉਹਨੂੰ ਚੁੱਪ ਕਰਕੇ ਦੇ ਦਾਂ? ਨਾਲੇ ਉਹ ਰਲ ਕੇ ਜੋ ਬੜਾ ਖਾਂਦੀ ਨਾ ਮੇਰੇ ਨਾਲ।
ਤੇ ਉਹ ਬਗਾਨੀ ਆ, ਲਵਲੀ ਤੇ ਆਪਣਾ ਹੀ ਆ।
ਮੇਰੇ ਵਾਸਤੇ ਬਗਾਨੀ ਆ, ਠੀਕ ਆ ਨਾ? ਅੱਜ ਤੱਕ ਮੇਰੀ ਬਣੀ ਨਹੀਂ ਉਹ। ਬਥੇਰਾ ਪਿਆਰ ਕਰਕੇ ਵੇਖ ਲਿਆ ਉਹਦੇ ਨਾਲ।
ਓਏ ਉਹ ਲਵਲੀ ਆ ਜਿਹਨੂੰ ਰੋਟੀਆਂ ਬਣਾ ਬਣਾ ਦਿੰਦੀ ਹੁੰਦੀ ਸੀ।
ਉਦੋਂ ਲਵਲੀ ਚੰਗਾ ਸੀ, ਹੁਣ ਲਵਲੀ ਉਹਦੇ ਮਗਰ ਲੱਗ ਗਿਆ ਵਾ। ਪਰਸੋਂ ਭਲਾ ਕਿੰਨੀ ਛੱਤੀ ਛੱਤੀ ਗੱਲਾਂ ਸੁਣਾਈਆਂ ਉਹਨੇ, ਤੇਰੀ ਮਾਂ ਕਿੰਨਾ ਕੁ ਵੜਦੀ ਆ, ਤੇਰਾ ਭਰਾ ਕਿੰਨਾ ਕੁ ਆਉਂਦਾ ਵਾ, ਜਦੋਂ ਦੀ ਮੈਂ ਵਿਆਹੀ ਆਈ ਆ ਉਦੋਂ ਦਾ ਤਾਂ ਕੋਈ ਵੜਿਆ ਨਹੀਂ ਆ। ਤੇ ਮੈਂ ਕਿਹਾ ਤੇਰੀਆਂ ਕਰਤੂਤਾਂ ਕਰਕੇ ਨਹੀਂ ਵੜਦੇ ਉਹ।
ਤੇ ਹੁਣ ਮੈਂ ਜਾ ਕੇ ਡੈਡੀ ਨੂੰ ਕੀ ਜਵਾਬ ਦੇਵਾਂ, ਦੱਸ?
ਮੈਨੂੰ ਨਹੀਂ ਪਤਾ, ਠੀਕ ਆ ਨਾ? ਜਿੰਨੇ ਬੰਦੇ ਤੁਸੀਂ ਲੈ ਕੇ ਗਏ ਸੀ ਨਾ, ਓਨੇ ਤੁਸੀਂ ਇੱਥੇ ਲੈ ਆਓ ਤੇ ਮੈਂ ਸੋਨਾ ਲਾਹ ਕੇ ਦੇ ਦੂੰਗੀ।
ਆਹ ਪਤਾ ਨੀ ਕਿੱਦਾਂ ਦੀਆਂ ਗੱਲਾਂ ਤੁਹਾਡੀਆਂ।
ਮੇਰੀ ਸੁਣ ਲਓ ਗੱਲ, ਜਿੰਨੇ ਬੰਦੇ ਤੁਸੀਂ ਲੈ ਕੇ ਗਏ ਨਾ, ਓਨੇ ਲੈ ਆਓ, ਕੋਈ ਗੱਲ ਨਹੀਂ, ਮੈਂ ਸੋਨਾ ਲਾਹ ਕੇ ਦੇ ਦੂੰਗੀ। ਉਦੋਂ ਤਾਂ ਬੜੀਆਂ ਝੂਠੀਆਂ ਟੋਰਾਂ ਬਣਾਉਂਦੇ ਸੀ ਕਿ ਕੋਈ ਗੱਲ ਨਹੀਂ ਸੋਨਾ ਪਾ ਦਿੰਨੇ ਆ, ਹੁਣ ਤੁਸੀਂ ਲਵਾਉਣ ਡੇ ਆ। ਮੈਂ ਤਾਂ ਨਹੀਂ ਆਪਣਾ ਸੋਨਾ ਦੇਣਾ, ਠੀਕ ਆ ਨਾ? ਕਪੱਤ ਮੁੱਕਦਾ ਮੁੱਕੇ, ਨਹੀਂ ਮੁੱਕਦਾ ਤਾਂ ਨਾ ਮੁੱਕੇ।
ਉਹ ਚੰਗਾ ਬਾਬਾ, ਜਾ ਕੇ ਡੈਡੀ ਨੂੰ ਮੈਂ ਕਹਿ ਦਿੰਦਾ ਵਾਂ, ਮਨਾ ਕਰਤਾ ਉਹਨੇ।
ਤੁਸੀਂ ਮੂੰਹ ਚੁੱਕ ਕੇ ਆ ਗਏ ਮੇਰੇ ਵੱਲ, ਤੁਸੀਂ ਨਹੀਂ ਸਮਝਾ ਸਕਦੇ ਸੀ ਕਿ ਉਹਨੇ ਸੋਨਾ ਨਹੀਂ ਦੇਣਾ?
ਮੈਨੂੰ ਤਾਂ ਪਹਿਲਾਂ ਪਤਾ ਸੀ, ਮੈਂ ਚੱਲ ਪੁੱਛ ਕੇ ਵੇਖ ਲੈਣਾ ਵਾ।
ਮੈਂ ਆਪਣੀ ਚੀਜ਼ ਕਿੱਦਾਂ ਦੇ ਦਾਂ ਭਲਾ ਉਹਨੂੰ? ਉਹਨੂੰ ਤੇ ਨਾਲ ਮੈਂ ਕਦੀ ਵੀ ਨਹੀਂ ਦਿੰਦੀ, ਜਿੱਦਾਂ ਦੀ ਉਹ ਸਗਾਤ ਹੈਗੀ ਆ ਨਾ।
ਚੰਗਾ ਫਿਰ ਲੜਦੀਆਂ ਰਹੋ, ਠੀਕ ਹੈ ਨਾ? ਘਰ ਤੋਂ ਨਾ ਕਬੱਤ ਮੁੱਕਣ ਨਾ ਦਿਓ ਤੁਸੀਂ।
ਕਿੱਡੀ ਛੇਤੀ ਭੱਜੇ ਆਏ ਆ, ਸੋਨਾ ਦੇ ਦੇ ਆਪਣਾ। ਚੰਗੀ ਤਰ੍ਹਾਂ ਨਾ ਪੋਨੀ ਨੂੰ ਮੈਂ ਰਾਣੀ ਹਾਰ, ਸੋਨਾ ਲੱਭਣ ਡੇ ਆ।
ਡਰ ਜੀ, ਉੱਠੋ।
ਆ ਜਾ ਦਲਜੀਤ।
ਸੌਂ ਲਿਆ ਏ?
ਓਏ ਆਹੋ ਯਾਰ, ਉੱਥੇ ਪੱਖੇ ਥੱਲੇ ਨੀਂਦ ਨਹੀਂ ਆਉਂਦੀ, ਮੈਂ ਕਿਹਾ ਚੱਲ ਇੱਧਰ ਵੇਖਣਾ, ਹਵਾ ਚੰਗੀ ਸੀ ਤੇ ਇੱਥੇ ਠੀਕ ਆ, ਨੀਂਦ ਆ ਗਈ।
ਉਹ ਡਰ ਜੀ, ਤੁਸੀਂ ਕੰਮ ਕਿਹਾ ਸੀ ਨਾ?
ਹਾਂ।
ਡਰ ਜੀ, ਮੈਂ ਪੁੱਛਿਆ ਸੀ ਸੰਦੀਪ ਨੂੰ।
ਅੱਛਾ।
ਤੇ ਉਹ ਤਾਂ ਨਹੀਂ ਮੰਨਦੀ ਸੋਨੇ ਦੇਣ ਵੱਲੋਂ।
ਕਹਿੰਦੀ ਕੀ ਆ?
ਕਹਿਣਾ ਉਹਨੇ ਕੀ ਆ, ਕਹਿੰਦੀ ਪਹਿਲਾਂ ਪਾਇਆ ਕਿਉਂ ਸੀ ਜੇ ਇਹੋ ਕੰਮ ਕਰਨੇ ਸੀ ਤੇ।
ਯਾਰ ਇਸ ਗੱਲ ਦਾ ਥੋੜਾ ਪਤਾ ਸੀ ਵੀ ਇਸ ਗੱਲ ਦਾ ਕਲੇਸ਼ ਪੈ ਜਾਣਾ ਮੁੜ ਕੇ। ਉਹ ਮੈਨੂੰ ਇਹ ਸੀ ਵੀ ਚੱਲ ਲਾਗੇ ਪੈਲੀ ਮਿਲਣ ਡਈ ਆ, ਉਹ ਲੈ ਲੈਨੇ ਆ। ਪੁੱਤ ਤੁਹਾਨੂੰ ਵੀ ਪਤਾ ਵਾ ਵੀ ਕਿੱਦਾਂ ਘਰ ਬਣਦੇ ਆ, ਤੇ ਕੋਈ ਨਾ ਫਸਲ ਆਊਗੀ ਤੇ ਫੇਰ ਇਹਨੂੰ ਬਣਾ ਦਾਂਗੇ।
ਉਹ ਪੈਲੀ ਲੈਣ ਕਿੱਥੋਂ ਦੇਣੀ ਆ ਉਹਨੇ, ਜਿਹੜੀ ਘਰ ਆ ਕੇ ਬੈਠੀ ਆ। ਲਵਲੀ ਉਹਦੇ ਮਗਰ ਲੱਗ ਗਿਆ, ਜੋ ਕਹਿੰਦੀ ਉਹ ਕਰੀ ਜਾਂਦਾ ਵਾ।
ਫਿਰ ਹੁਣ ਕਲੇਸ਼ ਕਿੱਦਾਂ ਮੁੱਕੂਗਾ? ਕੋਈ ਪਤਾ ਤਾਂ ਲੱਗੇ ਵੀ ਇਸ ਗੱਲ ਤੋਂ।
ਮੁੱਕਣਾ ਨੂੰ ਸਿੱਧਾ ਕਹਿ ਦੋ ਵੀ ਝੋਨਾ ਆਉਂਦਾ ਨਾ, ਜਿੰਨੇ ਪੈਸੇ ਬਚਣਗੇ ਨਾ ਤੈਨੂੰ ਬਣਾ ਦਾਂਗੇ। ਲਵਲੀ ਨਾਲ ਕਰ ਲਓ ਗੱਲ।
ਪੁੱਤ ਮੈਂ ਉਹਨੂੰ ਕਿੱਦਾਂ ਕਹਿ ਦਾਂ ਵੀ ਝੋਨੇ ਬਣ ਜਾਊਗਾ? ਤੁਸੀਂ ਆਪ ਸਿਆਣੇ, ਕੋਈ ਨਾ ਕੋਈ ਖਰਚੇ ਤੇ ਪਿਆ ਹੀ ਰਹਿੰਦਾ। ਉਹਨੇ ਫੇਰ ਕਪੱਤ ਪਾ ਕੇ ਬਹਿ ਜਾਊਗਾ ਵੀ ਤੁਸੀਂ ਉਦੋਂ ਕਹਿੰਦਾ ਸੀ।
ਉਹ ਡਰ ਜੀ, ਕੋਈ ਇੱਕ ਅੱਧੀ ਚੀਜ਼ ਬਣਾ ਦਾਂਗੇ, ਮਨਾ ਥੋੜੀ ਕਰਦੇ ਆਪਾਂ।
ਤੇ ਮੈਨੂੰ ਇਹ ਸੀ, ਮੈਂ ਕਿਹਾ ਚੱਲ ਸੰਦੀਪ ਮੰਨ ਜਾਂਦੀ ਤੇ ਚੱਲ ਅੱਧਾ ਅੱਧਾ ਇਹਨਾਂ ਨੂੰ ਕਰ ਦਿੰਦੇ।
ਉਹ ਸਿਰ ਦੇ ਵਾਲਾਂ ਨੂੰ ਪੈਂਦੀ ਹੈ ਭਰਾਵਾ, ਕਹੀਏ ਇਹਨਾਂ ਨੂੰ ਕੀ।
ਜੇ ਤੇ ਪੁੱਤ ਸਾਡੀ ਮਰਜ਼ੀ ਨਾਲ ਕਰਾਉਂਦਾ ਵਿਆਹ, ਫੇਰ ਤੇ ਅਸੀਂ ਸਾਰੇ ਸ਼ਗਨ ਵਿਹਾਰ ਕਰਦੇ। ਹੁਣ ਪਤਾ ਹੀ ਉਦੋਂ ਲੱਗਾ ਜਦੋਂ ਲੈ ਕੇ ਘਰ ਆ ਗਿਆ।
ਮਰਜ਼ੀਆਂ ਤੇ ਆਪਣੀਆਂ ਕੀਤੀਆਂ ਵਾ।
ਹੁਣ ਬਰਾਬਰ ਦਾ ਹਿੱਸੇਦਾਰ ਬਣ ਗਿਆ ਵਾ, ਕਹਿੰਦਾ ਮੈਨੂੰ ਫਲਾਣੇ 'ਚ ਵੀ ਮੇਰਾ ਹਿੱਸਾ ਬਣਦਾ ਨਹੀਂ ਆ ਤਾਂ ਬਣਦਾ ਨਹੀਂ ਆ। ਕੀ ਬੰਦਾ ਕਰੇ?
ਕੰਮ ਉਹਨੇ ਕੀਤੇ ਆ, ਭੁਗਤਣੇ ਸਾਨੂੰ ਪੈਣ ਡੇ।
ਮੈਂ ਤਾਂ ਲੱਗ ਗਿਆ ਵਾਂ ਧਰਮ ਨਾਲ ਫਾਹੇ।
ਉਹ ਤੁਸੀਂ ਟੈਨਸ਼ਨ ਨਾ ਲਿਆ ਕਰੋ ਇੰਨੀ, ਠੀਕ ਹੈ ਨਾ? ਕੋਈ ਗੱਲ ਨਹੀਂ, ਸਿੱਧਾ ਕਹਿ ਦੋ ਉਹਨੂੰ ਵੀ ਝੋਨਾ ਆਉਂਦਾ ਨਾ, ਜਿੰਨੇ ਪੈਸੇ ਸਾਡੇ ਕੋਲ ਬਚਣਗੇ ਤੇ ਬਣਾ ਦਾਂਗੇ ਆਪਾਂ।
ਚੱਲ ਕੋਈ ਗੱਲ ਨਹੀਂ, ਮੈਂ ਨਾ ਤੇਰੀ ਮਾਂ ਨੂੰ ਕਹਿਣਾ ਵਾ ਕਿ ਤੂੰ ਨਾ ਠੰਡੇ ਸੁਭਾਅ ਨਾਲ ਥੋੜੀ ਗੱਲ ਕਰੀ ਉਹਦੇ ਨਾਲ, ਸੰਦੀਪ ਨਾਲ, ਸ਼ਾਇਦ ਮੰਨ ਜੇ। ਨਾ ਮੰਨੂਗੀ ਤੇ ਫਿਰ ਕੋਈ ਨਾ ਹੱਲ ਕਰ ਲਾਂਗੇ, ਕੋਈ ਗੱਲ ਨਹੀਂ ਜੀ।
ਉਹ ਡਰ ਜੀ, ਉਹਨੇ ਨਹੀਂ ਮੰਨਣਾ। ਪਤਾ ਕੀ ਕਹਿੰਦੀ ਆ? ਕਹਿੰਦੀ ਜਿੰਨੇ ਬੰਦੇ ਲੈ ਕੇ ਗਏ ਸੀ ਨਾ, ਉਹਨੇ ਇਕੱਠੇ ਕਰ ਲਓ, ਮੈਂ ਸਾਰਿਆਂ ਸਾਹਮਣੇ ਦੇ ਦਿੰਨੀ ਆ।
ਉਹ ਦਲਜੀਤ, ਹਾਂ ਗੱਲ ਕਰਕੇ ਰਿਸ਼ਤੇਦਾਰਾਂ 'ਚ ਬੇਇੱਜ਼ਤੀ ਕਰਾਉਣੀ ਆ। ਚੱਲ ਕੋਈ ਨਹੀਂ, ਕੋਈ ਹੱਲ ਲੱਭ ਲੈਨੇ ਫਿਰ।
ਵੇਖ ਲਓ ਡੈਡੀ, ਜਿੱਦਾਂ ਵੀ ਕਰਨਾ ਤੁਸੀਂ ਫਿਰ।
ਆਹੋ, ਚੱਲ ਕੋਈ ਨਹੀਂ, ਆਪਣਾ ਕਰ ਤੂੰ ਕੰਮ। ਮੈਂ ਤੇ ਹੋਰ ਕਿਸੇ ਗੱਲ ਨੂੰ ਪਿਆ ਸੀ ਵੀ ਚੱਲ ਜੇ ਦੋ ਸੈੱਟ ਇਹਨਾਂ ਦੀ ਮਾਂ ਨੇ ਪਾਏ ਆ ਤੇ ਇੱਕ ਸੈੱਟ ਇਹ ਰੱਖ ਲੂਗੀ ਤੇ ਇੱਕ ਉਹਨੂੰ ਦੇ ਦਾਂਗੇ। ਉਹ ਕਹਿੰਦੇ ਵੀ ਅਸੀਂ ਦੇਣਾ ਹੀ ਨਹੀਂ ਆ। ਚਲੋ ਵੇਖੀ ਜਾਂਦੀ ਆ ਕੀ ਕਰਨਾ।
ਇਦਾਂ ਕਰਦੀ ਆ, ਚਾਹ ਫੜਾਉਣੀ ਆ, ਨਾਲੇ ਮੰਮੀ ਨਾਲ ਗੱਲ ਕਰ ਲੈਣੀ ਆ।
ਆ ਮੰਮੀ ਚਾਹ।
ਆ ਜਾ, ਪੀ ਲਾ ਸੰਦੀਪ ਤੂੰ ਵੀ। ਮੇਰੀ ਗੱਲ ਸੁਣ, ਜੋੜੀ ਪਤਾ ਨਹੀਂ ਅੱਜ ਕਿੱਥੇ ਗਈ ਆ, ਤਿਆਰ ਹੋ ਕੇ ਗਏ ਆ, ਦੱਸਿਆ ਨਹੀਂ ਉਹਨਾਂ ਨੇ ਕੁਝ।
ਮੰਮੀ, ਮੈਨੂੰ ਨਹੀਂ ਪਤਾ ਉਹਨਾਂ ਦਾ, ਅੱਗੇ ਕਿਹੜਾ ਦੱਸ ਕੇ ਜਾਂਦੀ ਆ।
ਪਤਾ ਨਹੀਂ ਪੈਸਾ ਧੇਲਾ ਵੀ ਨੀ ਕੋਈ ਮੰਗਿਆ ਨਾ।
ਦੇ ਦੇਣੇ ਤੁਸੀਂ ਆਪ ਹੀ, ਤੁਹਾਨੂੰ ਤਾਂ ਦੱਸਿਆ ਹੋਣਾ ਵਾ।
ਤੈਨੂੰ ਕੀ ਹੋ ਗਿਆ ਵਾ? ਤੂੰ ਬੜੀ ਭਖੀ ਫਿਰਨ ਡਈ ਆ।
ਤੇ ਮੰਮੀ ਭਖਾਂ ਨਾ ਤੇ ਹੋਰ ਕੀ ਕਰਾਂ? ਤੁਸੀਂ ਪਹਿਲਾਂ ਸੋਨਾ ਪਾਇਆ ਹੀ ਕਿਉਂ ਮੈਨੂੰ, ਜੇ ਹੁਣ ਮੰਗਣਾ ਸੀ ਤੇ?
ਉਹ ਪੁੱਤ, ਮੈਂ ਨਹੀਂ ਮੰਗਿਆ, ਮੈਂ ਤੇਰੇ ਡੈਡੀ ਨੂੰ ਸਮਝਾਇਆ ਸੀ, ਮੈਂ ਕਿਹਾ ਵੀ ਹੌਸਲਾ ਕਰੋ, ਝੋਨੇ ਦੇ ਪੈਸੇ ਆਉਣਗੇ ਨਾ, ਨਿੱਕੀ ਨੂੰ ਬਣਾ ਦਿਓ।
ਮੰਮੀ, ਮੈਂ ਤੇ ਨਹੀਂ ਆਪਣਾ ਸੋਨਾ ਦੇਣਾ, ਜੋ ਮਰਜ਼ੀ ਕਰ ਲਓ। ਲੜਾਈ ਹੁੰਦੀ ਹੈ ਤੇ ਹੋ ਲੈਣ ਦੋ, ਕੋਈ ਗੱਲ ਨਹੀਂ।
ਪੁੱਤ, ਮੈਂ ਕਦੋਂ ਕਿਹਾ ਤੈਨੂੰ ਵੀ ਦੇ? ਮੈਂ ਮੰਗਣ ਵਾਸਤੇ ਥੋੜਾ ਤੈਨੂੰ ਪਾਇਆ ਸੀ, ਮੈਂ ਤੇ ਰੀਝ ਨਾਲ ਬਣਾ ਕੇ ਪਾਇਆ ਸੀਗਾ ਵੀ ਚੱਲ ਨਹੁੰ ਤੇ ਪਾ ਕੇ ਜਾਵੇ ਨਾ ਦਿਨਾਂ ਵਾਰਾਂ ਤੇ ਸੋਹਣੀ ਲੱਗਦੀ ਆ।
ਤੇ ਦਲਜੀਤ ਮੇਰੇ ਵੱਲ ਆਏ ਸੀ।
ਕੀ ਆਂਦਾ ਸੀ?
ਸੋਨਾ ਦੇ ਦੇ ਅੱਧਾ। ਮੈਂ ਸੋਨਾ ਕਿਉਂ ਦਵਾਂ?
ਤੂੰ ਜਵਾਬ ਦੇਣਾ ਸੀ ਨਾ।
ਮੈਂ ਦੇਤਾ ਜਵਾਬ, ਮੈਂ ਕਿਹਾ ਮੈਂ ਨਹੀਂ ਸੋਨਾ ਦੇਣਾ ਹੈਗਾ ਉਹਨੂੰ, ਝੋਨੇ ਬਣਾ ਦਿਓ ਉਹਨੂੰ, ਜਿਆਦੀ ਲਾਡਲੀ ਆ ਤੇ ਉਹ।
ਹਾਏ ਰੱਬਾ, ਮੈਂ ਤੇ ਆਪ ਨਾ ਪਛਤਾਉਂਦੀ ਆ ਵੀ ਆਹ ਲਵਲੀ ਨੇ ਕਿਹੜਾ ਕੰਮ ਕੀਤਾ ਵਾ। ਕਿਤੇ ਆਪਣੇ ਹਿਸਾਬ ਦੇ ਨਾਲ ਵਿਆਹ ਕਰਦੇ, ਜਿੱਦਾਂ ਦੋ ਸੈੱਟ ਤੈਨੂੰ ਪਾਏ ਸੀ ਉਦਾਂ ਹੀ ਦੋ ਸੈੱਟ ਮੈਂ ਉਹਨੂੰ ਪਾਉਂਦੀ।
ਤੇ ਉਦੋਂ ਹੀ ਮੰਮੀ ਮੈਨੂੰ ਪਾ ਦਿੰਦੇ ਕਿ ਮੈਂ ਇੱਕ ਆਪਣੀ ਦੂਜੀ ਨੂੰਹ ਵਾਸਤੇ ਰੱਖਣਾ ਵਾ।
ਉਹ ਧੀਏ, ਮੈਨੂੰ ਥੋੜਾ ਪਤਾ ਸੀ ਵੀ ਉਹਨੇ ਆਹ ਕੰਮ ਕਰਨਾ ਵਾ। ਦੱਸ ਕੇ ਕਰਦਾ ਤਾਂ ਬਣਾ ਲੈਂਦੀ। ਤੇ ਤੂੰ ਫਿਕਰ ਨਾ ਕਰ, ਤੇਰੇ ਕੋਲ ਕੋਈ ਨਹੀਂ ਸੋਨਾ ਲੈਂਦਾ।
ਤੇ ਮੈਂ ਮੰਮੀ ਦੇਣਾ ਵੀ ਨਹੀਂ ਆ, ਭਾਵੇਂ ਜਿੰਨਾ ਮਰਜ਼ੀ ਜ਼ੋਰ ਲਾਉਣ।
ਚੱਲ ਨਾ, ਐਵੇਂ ਗਰਮ ਨਹੀਂ ਹੋਈਦਾ ਹੁੰਦਾ, ਘਰਾਂ ਵਿੱਚ ਸੌ ਵਾਧੇ ਘਾਟੇ ਹੋ ਜਾਂਦੇ ਆ। ਮੈਂ ਤੇਰੇ ਕੋਲ ਮੰਗਿਆ ਵਾ? ਮੈਨੂੰ ਪਤਾ ਸੀ।
ਮੰਮੀ ਸਵੇਰੇ ਸਵੇਰੇ ਮੂਡ ਆਫ ਕਰ ਦਿੰਦੇ ਸਾਰੇ ਹੀ।
ਡੈਡੀ ਤੇਰੇ ਮੈਨੂੰ ਕਹਿਣ ਡੇ ਵੀ ਤੂੰ ਸੰਦੀਪ ਨੂੰ ਕਹਿ। ਮੈਂ ਕਿਹਾ ਮੈਂ ਨੀਗਾ ਜਾਣਾ ਤੇ ਨਾ ਮੈਂ ਕਹਿਣਾ ਵਾ। ਮੈਂ ਜਿਹੜਾ ਪਾਇਆ ਨਾ, ਮੈਂ ਲਵਾਉਣਾ ਨੀਗਾ, ਲਵਾਉਣ ਨੂੰ ਨਹੀਂ ਮੈਂ ਉਹਨੂੰ ਪਾਇਆ।
ਕੋਈ ਗੱਲ ਨਹੀਂ, ਜੇ ਬਹੁਤੀ ਗੱਲ ਵਾ ਨਾ ਤੇ ਮੈਂ ਮੰਮੀ ਨੂੰ ਕਹਿ ਦਿੰਨੀ ਆ, ਬਣਾ ਕੇ ਦੇ ਜਾਣਗੇ ਮੈਨੂੰ। ਲੈ ਲਓ ਤੁਸੀਂ ਲੈਣਾ ਸੋਨਾ ਤੇ।
ਮੇਰੀ ਗੱਲ ਸੁਣ ਪੁੱਤ, ਨਿੱਕੀਆਂ ਨਿੱਕੀਆਂ ਗੱਲਾਂ ਸਹੁਰਿਆਂ ਦੀਆਂ ਜਿਹੜੀਆਂ ਨਾ ਪੇਕੇ ਨਹੀਂ ਦੱਸੀ ਦੀਆਂ ਹੁੰਦੀਆਂ। ਨਾ ਤੇ ਆਪਣੀ ਇੱਜ਼ਤ ਰਹਿੰਦੀ ਆ ਤੇ ਨਾ ਸਾਡੀ ਰਹਿਣੀ ਆ। ਅਗਲੇ ਕੀ ਸੋਚਣਗੇ ਵੀ ਪਹਿਲਾਂ ਪਾਤਾ ਸੀਗਾ ਤੇ ਹੁਣ ਲਵਾਉਣ ਡਏ ਆ। ਆਹ ਗੱਲ ਨਾ ਤੂੰ ਆਪਣੀ ਮੰਮੀ ਨਾਲ ਨਹੀਂ ਕਰਨੀ।
ਤੇ ਮੰਮੀ ਹੋਰ ਫਿਰ ਮੈਂ ਕੀ ਕਰਾਂ? ਤੁਸੀਂ ਵੀ ਨਹੀਂ ਸਾਥ ਦਿੰਦੇ ਮੇਰਾ।
ਮੈਂ ਤਾਂ ਸਾਥ ਦੇਣ ਡਈ ਆ ਤੈਨੂੰ, ਜਦੋਂ ਮੈਂ ਕਹਿਣ ਡਈ ਆ ਵੀ ਤੂੰ ਬਿਲਕੁਲ ਨਹੀਂ ਕਿਸੇ ਨੂੰ ਵੀ ਦੇਣਾ, ਤੂੰ ਆਪਣਾ ਆਪਣਾ ਕੋਲ ਰੱਖ।
ਆ ਮੰਮੀ ਜਦੋਂ ਦੀ ਆਈ ਆ ਨਾ, ਸਾਡੇ ਨੂੰਹ ਸੱਸ ਵਿੱਚ ਵੀ ਫਿੱਕ ਪਾਤੀ ਇਹਨੇ। ਕਿੰਨੇ ਪਿਆਰ ਨਾਲ ਹੀ ਰਹਿੰਦੇ ਹੁੰਦੇ ਸੀ, ਖਾਈਦਾ ਪੀਈਦਾ, ਐਸ਼ ਕਰੀਦੀ ਸੀ।
ਵੇਖ ਪੁੱਤ, ਪਿੰਡ 'ਚ ਤਾਂ ਕਿਸੇ ਨੂੰ ਪਤਾ ਹੀ ਨਹੀਂ ਵੀ ਇਹ ਨਹੁੰ ਸੱਸ ਵਾ ਕਿ ਮਾਵਾਂ ਧੀਆਂ ਵਾ।
ਅੱਜ ਤੱਕ ਮੇਰੀ ਕੋਈ ਗੱਲ ਸੁਣੀ ਸੀ ਤੁਸੀਂ ਕਿ ਸੰਦੀਪ ਨੇ ਮੈਨੂੰ ਇਦਾਂ ਕਿਹਾ ਵਾ ਜਾਂ ਡੈਡੀ ਨੂੰ ਕਿਹਾ ਵਾ?
ਪੁੱਤ, ਮੈਂ ਤੈਨੂੰ ਕਿਹਾ ਵੀ ਨਹੀਂ ਅੱਜ ਤੱਕ ਕਦੀ ਵੀ ਤੂੰ ਸੰਦੀਪ ਮੈਨੂੰ ਗਲਤ ਬੋਲੀ ਆ।
ਜੇ ਮੰਮੀ ਮੈਂ ਨਹੀਂ ਚੰਗੀ ਲੱਗਦੀ, ਕੋਈ ਗੱਲ ਨਹੀਂ, ਅਸੀਂ ਵੱਖ ਹੋ ਜੰਨੇ ਆ।
ਹਾਂ, ਕਿੱਦਾਂ ਦੀਆਂ ਗੱਲਾਂ ਕਰਨ ਡਈ ਆ ਵੱਖ ਹੋਣ ਵਾਲੀਆਂ? ਕਿਹੜੀ ਗੱਲੋਂ ਵੱਖ ਹੋ ਜਾਂਦੇ ਆ? ਸੋਨੇ ਤੋਂ? ਜਦੋਂ ਮੈਂ ਤੈਨੂੰ ਇੱਕ ਵਾਰਾਂ ਕਹਿਤਾ ਵਾ ਵੀ ਤੂੰ ਆਪਣਾ ਸਾਂਭ ਕੇ ਰੱਖ, ਮੈਂ ਪਹਿਲੇ ਦਿਨ ਹੀ ਨਾ ਸੱਸਾਂ ਵਾਲਾ ਕੰਮ ਨਹੀਂ ਕੀਤਾ ਵੀ ਲਿਆ ਦਵਾ ਦਾ ਮੈਨੂੰ ਲਾ ਕੇ ਫੜਾ ਦੇ ਤੇ ਮੈਂ ਸਾਂਭ ਲਾਂ। ਮੈਂ ਸਾਰਾ ਹੀ ਤੈਨੂੰ ਫੜਾਤਾ ਸੀ ਵੀ ਪੁੱਤ ਤੂੰ ਕਿਤੇ ਜਾਣਾ ਆਉਣਾ ਹੁੰਦਾ ਵਾ, ਪਾ ਕੇ ਮੇਰੇ ਗੜੀ ਹੱਥ ਡਾਵੇਂਗੀ? ਆਪਣਾ ਸਾਂਭ ਰੱਖ, ਜਦੋਂ ਮਰਜ਼ੀ ਪਾ ਤੇ ਜਦੋਂ ਮਰਜ਼ੀ ਲਾ।
ਮੰਮੀ, ਇਹਨੇ ਤੇ ਹੱਦ ਹੀ ਕਰ ਦਿੱਤੀ ਆ।
ਚੱਲ ਕੋਈ ਗੱਲ ਨਹੀਂ, ਤੂੰ ਗਰਮ ਨਾ ਹੋ, ਗੱਲ ਹੀ ਹੋਈ ਆ ਨਾ। ਤੇਰੇ ਕੋ ਕਿਹੜਾ ਮੰਗਿਆ? ਮੈਨੂੰ ਪਤਾ ਸੀ, ਮੈਂ ਤਾਂ ਹੀ ਨਹੀਂ ਤੇਰੇ ਵੱਲ ਆਈ।